ਸੋ ਤਸਵੀਰਾਂ ਇਸ ਵਕਤ ਤੁਹਾਨੂੰ ਅਸੀਂ ਦਿੱਲੀ ਹਾਈਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਸ਼ੰਭੂ ਬੈਰੀਅਰ ਨੂੰ ਜਾਣਾ ਰਸਤਾ ਤੁਸੀਂ ਦੇਖ ਸਕਦੇ ਹੋ, ਇੱਥੇ ਸੀਲ ਕੀਤਾ ਗਿਆ ਹੋਇਆ ਹੈ। ਸਾਡੇ ਨਾਲ ਡੀਐਸਪੀ ਬੂਟਾ ਸਿੰਘ ਸਾਹਿਬ ਮੌਜੂਦ ਹੈ, ਜ਼ਰੂਰ ਗੱਲਬਾਤ ਕਰਾਂਗੇ। ਸੋ ਡੀਐਸਪੀ ਸਾਹਿਬ, ਕਿੱਦਾਂ ਦੇਖਿਆ ਜਾਵੇ, ਰੂਟ ਕਿਸ ਤਰੀਕੇ ਡਿਵਰਸ਼ਨ ਹੋਈ ਪਈ ਹੈ ਔਰ ਇਹ ਰਸਤਾ ਇਸ ਵੇਲੇ ਬੰਦ ਕੀਤਾ ਗਿਆ ਹੈ, ਜੇਕਰ ਕੋਈ ਇੱਥੋਂ ਵਿਅਕਤੀ ਆਉਂਦਾ ਤਾਂ ਕਿਸ ਤਰੀਕੇ ਡਿਵਰਸ਼ਨ ਦੇ ਰਹੀ?
ਦੇਖੋ, ਇਹ ਰਸਤਾ ਜਿਹੜਾ ਹੈ ਬੰਦ ਨਹੀਂ ਕੀਤਾ। ਜਿਸ ਤਰ੍ਹਾਂ ਕਿ ਐਜੀਟੇਸ਼ਨ ਵਾਲਾ ਜਿਹੜਾ ਮਾਹੌਲ ਚੱਲ ਰਿਹਾ ਉਹਦੇ ਮੱਦੇਨਜ਼ਰ ਲਾ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ, ਅਸੀਂ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਲੋਕਾਂ ਦੀ ਸਹੂਲਤ ਵਾਸਤੇ ਪਟਿਆਲਾ ਪੁਲਿਸ ਜਿਹੜੀ ਹੈ ਵਚਨਬੱਧ ਹੈ ਤੇ ਐਸਪੀ ਸਿਟੀ ਪਟਿਆਲਾ ਤੇ ਐਸਪੀ ਡੀ ਪਟਿਆਲਾ, ਉਹਨਾਂ ਦੀ ਅਗਵਾਈ ਵਿੱਚ ਮੈਂ ਇੱਥੇ ਜਿਹੜੇ ਹੈਗੇ ਨੇ ਫੋਰਸ ਲਗਾ ਕੇ ਵੱਧ ਤੋਂ ਵੱਧ ਘਨੌਰ ਸਬ ਡਿਵੀਜ਼ਨ ਦੇ ਵਿੱਚ ਘਨੌਰ ਥਾਣੇ ਦਾ ਏਰੀਆ ਜੋ ਬਾਰਡਰ ਨੂੰ ਲੱਗਦਾ ਹੈ, Haryana ਦਿੱਲੀ ਨੂੰ ਜਿਹੜੀ ਰੋਡ ਜਾਂਦੀ ਨੇ, ਔਰ ਸ਼ੰਭੂ ਦਾ ਏਰੀਆ ਜੋ Haryana ਔਰ ਦਿੱਲੀ ਨੂੰ ਰੋਡ ਜਾਂਦੀ ਨੇ ਉਹ ਲਿੰਕ ਰੋਡ ਤੇ ਫੋਰਸ ਹਰ ਜਗ੍ਹਾ ਖੜੀ ਕਰਕੇ ਲੋਕਾਂ ਨੂੰ ਗਾਈਡ ਕਰਨ ਵਾਸਤੇ, ਮੁਸਾਫਰਾਂ ਨੂੰ ਗਾਈਡ ਕਰਨ ਵਾਸਤੇ, ਜੋ ਏਅਰਪੋਰਟ ਨੂੰ ਜਾ ਰਹੇ ਨੇ ਜਾਂ ਟ੍ਰੇਨ ਫੜਨੀ ਹੈ ਜਾਂ ਆਪਣੇ ਕੰਮ ਕਾਰ ਲਈ Haryana ਜਾਂ ਦਿੱਲੀ ਨੂੰ ਜਾ ਰਹੇ ਨੇ ਆਮ ਜਨਤਾ, ਕਿ ਉਹਨਾਂ ਨੂੰ ਕੋਈ ਮੁਸ਼ਕਿਲ ਨਾ ਆਵੇ, ਟ੍ਰੈਫਿਕ ਸਹੀ ਚੱਲਦੀ ਰਹੇ। ਮੌਸਮ ਵੀ ਖਰਾਬ ਹੈ, ਤਾਂ ਉਹਨਾਂ ਨੂੰ ਅਸੀਂ ਗਾਈਡ ਕਰਕੇ ਪ੍ਰੋਪਰ ਰਸਤਿਆਂ ਰਾਹੀਂ ਜਿਹੜਾ ਅੱਗੇ ਭੇਜ ਰਹੇ ਹਾਂ। ਔਰ ਹੁਣ ਜਿਹੜਾ ਹੈ ਲਗਾਤਾਰ ਇਹ 4 ਦਿਨ ਤੋਂ, 3 ਦਿਨ ਤੋਂ ਜਿਹੜੀ ਹੈਗੀ ਆ ਪਬਲਿਕ ਜਿਹੜੀ ਹੈ ਨਿਰਵਿਘਨ ਆਪਣੇ ਆਪਣੇ ਮੁਕਾਮ ਤੇ ਪਹੁੰਚ ਰਹੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਟ੍ਰੈਫਿਕ ਜਿਹੜਾ ਸਮੂਥਲੀ ਚਲਾਉਣ ਔਰ ਇੱਕ ਲਾਈਨ ਦੇ ਵਿੱਚ ਹੀ ਗੱਡੀਆਂ ਚਲਾਉਣ ਜਿੱਥੇ ਕਿਤੇ ਪ੍ਰੋਬਲਮ ਆਉਂਦੀ ਹੈ। ਵੈਸੇ ਸਾਰੀ ਰੋਡ ਜਿਹੜੀ ਹੈ ਕਲੀਅਰ ਨੇ ਤੇ ਲੋਕ ਜਿਹੜਾ ਹੈ ਪੁਲਿਸ ਨੂੰ ਸਹਿਯੋਗ ਦੇ ਰਹੇ ਨੇ ਔਰ ਇਸੇ ਤਰ੍ਹਾਂ ਜਿਹੜਾ ਹੈ ਉਹ ਸਹਿਯੋਗ ਦਿੰਦੇ ਰਹਿਣ। ਧੰਨਵਾਦ।
ਡੀਐਸਪੀ ਸਾਹਿਬ, ਸਭ ਤੋਂ ਵੱਡਾ ਇੱਕ ਸਵਾਲ ਇੱਥੇ ਖੜਾ ਹੋ ਜਾਂਦਾ ਹੈ, ਆਮ ਲੋਕਾਂ ਦਾ ਤਾਂ ਟ੍ਰੈਫਿਕ ਡਾਇਵਰਟ ਹੋ ਗਿਆ, ਪਰ ਜਦੋਂ ਕਿਸਾਨ ਪਹੁੰਚਣਗੇ ਕਿ ਉਹਨਾਂ ਨੂੰ ਵੀ ਡਿਵਰਸ਼ਨ ਨੂੰ ਉਹਨਾਂ ਨੂੰ ਵੀ ਡਿਵਰਟ ਕੀਤਾ ਜਾਏਗਾ ਜਾਂ ਫਿਰ ਉਹਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ? ਕਿਉਂਕਿ ਇਹ ਸਵਾਲ ਇਸ ਵਕਤ ਬਹੁਤ ਵੱਡਾ ਬਣਿਆ।
ਇਹ ਅਜੇ ਤੱਕ ਕੋਈ ਗੱਲਬਾਤ ਨਹੀਂ ਹੈ, ਮੌਕੇ ਮੁਤਾਬਕ ਜਿਹੜਾ ਹੈ ਦੇਖਿਆ ਜਾਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਸ ਸਾਡਾ ਡੀਐਸਪੀ ਬੂਟਾ ਸਿੰਘ ਜੀ, ਜਿਹਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਜਿਹੜਾ ਸਮੂਥਲੀ ਚੱਲਦਾ ਰਹੇ, ਉਸ ਨੂੰ ਲੈ ਕੇ ਡਿਵਰਸ਼ਨ ਜਿਹੜੀ ਇੱਥੇ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ, ਤੁਸੀਂ ਦੇਖ ਸਕਦੇ ਹੋ ਕਿ ਸ਼ੰਭੂ ਅੰਬਾਲਾ ਐਨਐਚ ਹਾਈਵੇ ਇੱਥੇ ਲਿਖਿਆ ਹੋਇਆ, ਜੋ ਕਿ ਇੱਥੋਂ ਟ੍ਰੈਫਿਕ ਡਾਇਵਰਟ ਹੋ ਰਿਹਾ। ਬਨੂੜ ਏਅਰਪੋਰਟ ਰੋਡ ਤੋਂ, ਡੇਰਾਬੱਸੀ ਰੋਡ ਤੋਂ ਅੰਬਾਲੇ ਨੂੰ ਜੇਕਰ ਤੁਸੀਂ ਇੱਥੋਂ ਜਾਣਾ ਤੇ ਇੱਥੋਂ ਟ੍ਰੈਫਿਕ ਡਾਇਵਰਟ ਹੋ ਕੇ ਜਿਹੜਾ ਹੈ ਉਹ ਰਸਤਾ ਅੰਬਾਲੇ ਨੂੰ ਜਿਹੜਾ ਇੱਥੋਂ ਦਿੱਤਾ ਗਿਆ ਹੋਇਆ ਅਤੇ ਇੱਥੋਂ ਹੀ ਜਿਹੜਾ ਟ੍ਰੈਫਿਕ ਅੱਗੇ ਹੁੰਦਾ ਹੋਇਆ ਜਿਹੜਾ ਹੈ ਦਿੱਲੀ ਵੱਲ ਨੂੰ ਕੂਚ ਕਰੇਗਾ। ਪਰ ਸਭ ਤੋਂ ਵੱਡੀ ਗੱਲ, ਜਦੋਂ ਕਿਸਾਨ ਇੱਥੇ ਪਹੁੰਚਣਗੇ ਉਸ ਵੇਲੇ ਕਿਸ ਤਰੀਕੇ ਦਾ ਮਾਹੌਲ ਹੋਏਗਾ, ਉਸ ਨੂੰ ਲੈ ਕੇ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਜੋ ਮੌਕੇ ਤੇ ਆਦੇਸ਼ ਮਿਲਣਗੇ, ਉਸੇ ਆਦੇਸ਼ ਦੇ ਹਿਸਾਬ ਨਾਲ ਕੰਮ ਕੀਤਾ ਜਾਏਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਹਿਬ ਨਰੂਲਾ, living India news, Delhi highway.